ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੀ ਕਹਾਣੀ ਅਸਹਿ ਪੀੜਾ ਕਾਫੀ ਸਾਲਾਂ ਬਾਗਰੋ ਮਿਲੀਆਂ ਉਹ ਚਾਰੋਂ ਪੱਕੀਆਂ ਸਹੇਲੀਆਂ ਹਾਲ ਚਾਲ ਪੁੱਛਣ ਮਗਰੋਂ ਆਪਣੇ ਆਪਣੇ ਘਰਾਂ ਬੱਚਿਆਂ ਤੇ ਪਤੀ ਦੀਆਂ ਗੱਲਾਂ ਹੱਸ ਹੱਸ ਕੇ ਸੁਣਾਉਣ ਲੱਗੀਆਂ ਗੱਲ ਚੱਲਦੀ ਚੱਲਦੀ ਨਨਾਨ ਦੇ ਰਿਸ਼ਤੇ ਤੇ ਆ ਕੇ ਰੁਕ ਗਈ ਸਭ ਨੇ ਦੇਖਿਆ ਮਨਜੋਤ ਸਾਹਿਬ ਦੀਆਂ ਗੱਲਾਂ ਸੁਣਦੀ ਬਿਲਕੁਲ ਹੀ ਚੁੱਪਚਾਪ ਬੈਠੀ ਸੀ ਕੀ ਹੋਇਆ ਨਹੀਂ ਮਨਜੋਤ ਇੱਕ ਸਹੇਲੀ ਉਸ ਨੂੰ ਕੂਣੀ ਮਾਰਦੀ ਹੋਈ ਬੋਲੀ ਤੂੰ ਵੀ ਆਪਣੇ ਆਪ ਸਰਕਾਰ ਵਾਲੇ ਦੀ ਕੋਈ ਗੱਲ ਸੁਣਾ ਦੇ ਹੁਣ ਤਾਂ ਪੱਕਾ ਪਿਆਰ ਕਰਨ ਲੱਗ ਗਿਆ ਹੋਣਾ ਤੈਨੂੰ ਹੈ ਨਾ ਮਨਜੋਤ ਉਦਾਸ ਹੁੰਦੀ ਬੋਲੀ ਕੀ ਸੁਣਾਵਾਂ ਤੁਹਾਨੂੰ ਭੈਣੋ ਮੇਰੀਆਂ ਤਾਂ ਉਹੀ ਕਹੀ ਸਾਲ ਪੁਰਾਣੀਆਂ ਗੱਲਾਂ ਕੁਝ ਵੀ ਨਹੀਂ ਬਦਲਿਆ ਸੱਚ ਤਾਂ ਇਹ ਹੈ ਕਿ ਜਦ ਤੱਕ ਮੇਰੀ ਸੱਸ ਦੀ ਮਾਨਸਿਕਤਾ ਕਿ ਮੈਂ ਆਪਣੇ ਪੁੱਤ ਨੂੰ ਆਪਣੇ ਹੱਥ 'ਚ ਰੱਖਾਂ ਤੈਨੂੰ ਨੂੰ ਦਵਾ ਕੇ ਰੱਖਾਂ ਇਹ ਨਹੀਂ ਬਦਲਦੀ ਤਦ ਤੱਕ ਸਾਡੇ ਘਰ ਦਾ ਤਾਂ ਕੁਝ ਨਹੀਂ ਹੋ ਸਕਦਾ ਮੇਰੀ ਸੱਸ ਨੇ ਤਾਂ ਮੇਰੇ ਪਤੀ ਦੇ ਮਨ 'ਚ ਮੇਰੇ ਪ੍ਰਤੀ ਐਨੀ ਨਾਫਰਤ ਭਰ ਰੱਖੀ ਐ ਕਿ ਉਹ ਮੇਰੇ ਕੋਲ ਬੈਠਣ ਤਾਂ ਦੂਰ ਸਿੱਧੇ ਮੂੰਹ ਗੱਲ ਕਰਨ ਲਈ ਵੀ ਤਿਆਰ ਨਹੀਂ ਜਿੰਨਾ ਮੈਂ ਉਸ ਦੇ ਪਿਆਰ ਲਈ ਤੜਫੀ ਉਸ ਨੇ ਉਸੇ ਤੋਂ ਵਧ ਤੜਫਾਇਆ ਨਨਾਨਾ ਵੀ ਤੇ ਮੇਰੀ ਸੱਸ ਵੀ ਬਸ ਮੈਨੂੰ ਮਤਲਬਦਾਰ ਹੀ ਬੁਲਾਉਂਦੇ ਨੇ ਤੇ ਸਾਰੀ ਰਿਸ਼ਤੇਦਾਰੀ ਤੇ ਲੋਕਾਂ 'ਚ ਮੇਰੀ ਸੱਸ ਨੇ ਮੈਨੂੰ ਰੱਜ ਕੇ ਬਦਨਾਮ ਕਰ ਰੱਖਿਆ ਕਿ ਇਹ ਤਾਂ ਬਹੁਤ ਭੈੜੀ ਆ ਕਾਰ ਦਾ ਕੋਈ ਕੰਮ ਕਰਨੀ ਕਰਦੀ ਭਾਵੇਂ ਸਾਰਾ ਘਰ ਤੇ ਕੰਮਕਾਰ ਮੈਂ ਸੰਭਾਲਿਆ ਹੋਇਆ ਅੱਗੇ ਪਿੱਛੇ ਭਾਵੇਂ ਮੇਰੀ ਸੱਸ ਸੁੱਤੀ ਬੈਠੀ ਰਹੀ ਪਰ ਜਦੋਂ ਕੋਈ ਘਰ ਆ ਜਾਵੇ ਤਾਂ ਮੇਰੀ ਸੱਸ ਭੱਜ ਭੱਜ ਕੇ ਕੰਮ ਕਰਨ ਲੱਗ ਜਾਂਦੀ ਹੈ ਕਿ ਦੇਖਣ ਵਾਲਾ ਤਾਂ ਇਹੀ ਸਮਝਦਾ ਕਿ ਬੋਲਦਿਆਂ ਬੋਲਦਿਆਂ ਮਨਜੀਤ ਹੋ ਕੇ ਭਰਨ ਲੱਗੀ ਇਥੋਂ ਤੱਕ ਤਾਂ ਮੈਂ ਫੇਰ ਵੀ ਬਰਦਾਸ਼ਤ ਕਰ ਰਹੀ ਸੀ ਪਰ ਹੁਣ ਹੁਣ ਕੀ ਉਸ ਦੀਆਂ ਸਹੇਲੀਆਂ ਕਾਲੀ ਨਾਲ ਬੋਲੀਆਂ ਹੋਰ ਕੀ ਦੱਸਾਂ ਭੈਣੇ ਹੁਣ ਤਾਂ ਮੇਰੀ ਸੱਸ ਮੇਰੇ ਪਤੀ ਨੂੰ ਕਹਿੰਦੀ ਆ ਵਾਰ ਭਾਵੇਂ ਚਾਰ ਜਨਾਨੀਆਂ ਰੱਖ ਲੈ ਅਸੀਂ ਤੈਨੂੰ ਕੁਝ ਨਹੀਂ ਕਹਿੰਦੇ ਪਰ ਇਹਨੂੰ ਹੱਥ ਨਾਲ ਆ ਇਹਨੂੰ ਸੂਤ ਕਰਕੇ ਰੱਖ ਨਹੀਂ ਨਹੀਂ ਲੈ ਐਦਾਂ ਕਿਵੇਂ ਉਸ ਦੀਆਂ ਸਹੇਲੀਆਂ ਰੋਸ ਚ ਇਕੱਠੀਆਂ ਬੋਲੀਆਂ ਤੂੰ ਪਿਆਰ ਨਾਲ ਸਮਝਾ ਆਪਣੇ ਪਤੀ ਨੂੰ ਇੱਕ ਸਹੇਲੀ ਬੋਲੀ ਕੀ ਸਮਝਾਵਾਂ ਉਹ ਤਾਂ ਕੁਝ ਵੀ ਸੁਣਨ ਤੇ ਸਮਝਾਉਣ ਦੀ ਤਿਆਰੀ ਨਹੀਂ ਹਰ ਤਰੀਕਾ ਅਪਣਾ ਕੇ ਦੇਖ ਲਿਆ ਉਹ ਆਪਣੀ ਮਾਂ ਦੀ ਗੋਦ ਚੋਂ ਨਿਕਲੇ ਤਾਂ ਹੀ ਨਾ ਤੇ ਪਿਛਲੇ ਦਿਨੀ ਤੱਕ ਕਹਿੰਦੇ ਮਨਜੀਤ ਮਨਜੋਤ ਦੀ ਭੁੱਬ ਨਿਕਲ ਗਈ। ਪਿਛਲੇ ਦਿਨੀ ਕੀ ਸਹੇਲੀਆਂ ਨੇ ਉਸ ਨੂੰ ਕਲਾਵੇਂ ਚ ਲੈਂਦੀਆਂ ਬੋਲੀਆਂ। ਵੈਸੇ ਤਾਂ ਇਹ ਆਪਣਾ ਮੋਬਾਈਲ ਮੇਰੇ ਤੋਂ ਲੁਕਾ ਕੇ ਹੀ ਰੱਖਦੇ ਨੇ ਤੇ ਕਦੇ ਵੀ ਹੱਥ ਤੱਕ ਨਹੀਂ ਲਾਉਣ ਦਿੰਦੇ। ਬਸ ਇੱਕ ਰਾਤ ਮੈਂ ਇਹਨਾਂ ਦਾ ਮੋਬਾਈਲ ਦੇਖ ਲਿਆ। ਮੋਬਾਈਲ 'ਚ ਕੁੜਤ ਦੀਆਂ ਇਤਰਾਜਯੋਗ ਤਸਵੀਰਾਂ ਤੇ ਰੋਮਾਂਟਿਕ ਚੈਟ ਸੀ। ਇਨਾਂ ਨੇ ਜਦ ਅਚਾਨਕ ਨੀਂਦ ਚੋਂ ਉੱਠਦਿਆਂ ਮੇਰੇ ਹੱਥ 'ਚ ਮੋਬਾਈਲ ਦੇਖਿਆਂ ਦਾ ਝੱਟ ਹੀ ਮੇਰੇ ਹੱਥੋਂ ਖੋ ਗਿਆ ਚੈਟ ਤੇ ਤਸਵੀਰਾਂ ਡਿਲੀਟ ਕਰ ਦਿੱਤੀਆਂ ਸਾਡੇ ਖੂਬ ਲੜਾਈ ਤੇ ਵੈਸ ਹੋਈ ਹੁਣ ਇਹ ਕਈ ਵਾਰ ਸੁਧਰਨ ਦਾ ਵਾਅਦਾ ਕਰ ਚੁੱਕਿਆ ਪਰ ਸਿਰਫ ਗੱਲੀਆਂ ਬਾਤੀ ਜਾਰ ਤੂੰ ਗੁੱਸਾ ਨਾ ਕਰੀ ਵੈਸੇ ਇੱਕ ਗੱਲ ਜਦ ਤੈਨੂੰ ਸ਼ੁਰੂ ਤੋਂ ਹੀ ਪਤਾ ਸੀ ਕਿ ਤੇਰੀ ਸੱਸ ਡਾਡੀ ਆ ਉਹਨੇ ਤੇਰੇ ਘਰ ਵੱਲ ਨੂੰ ਘਰ ਵਾਲੇ ਨੂੰ ਆਪਣੇ ਹੱਥਾਂ 'ਚ ਕਰ ਰੱਖਿਆ ਹੋਇਆ ਹੈ ਜਦ ਉਸਨੇ ਤੈਨੂੰ ਕਈ ਵਾਰ ਮੂੰਹ ਤੇ ਕਿਹਾ ਕਿ ਜਦ ਤੱਕ ਮੈਂ ਜਿਉਂਦੀ ਆ ਆਪਣੇ ਪੁੱਤ ਨੂੰ ਤੇਰਾ ਨਹੀਂ ਹੋਣ ਦਿੰਦੀ ਫਿਰ ਤੂੰ ਕਿਉਂ ਇੰਨਾ ਵਕਤ ਕੱਟਦਾ ਤਲਾਕ ਲੈ ਕੇ ਪਾਸੇ ਹੋ ਜਾਣਾ ਸੀ ਤੇ ਅੱਜ ਦੇ ਦਿਨ ਦੀ ਨਾਪ ਤੇ ਨਹੀਂ ਸੀ ਆਉਣੀ ਬਸ ਯਾਰ ਬੱਚਿਆਂ ਪਿੱਛੇ ਕਾਸ ਸੀ ਕਿ ਸਭ ਠੀਕ ਹੋ ਜਾਊਗਾ ਤੇ ਹੁਣ ਹੁਣ ਤਾਂ ਉਹ ਆਸ ਵੀ ਟੁੱਟ ਗਈ ਉਸਦੇ ਬਾਹਲੇ ਰਿਸ਼ਤਿਆਂ ਬਾਰੇ ਜਾਣ ਕੇ ਹੁਣ ਤਾਂ ਦਿਲ ਪੱਥਰੀ ਹੋ ਗਿਆ ਮੇਰਾ ਬਸ ਜਿਉਂਦੀ ਲਾਸ ਵਾਂਦੀ ਤਰ੍ਹਾਂ ਤੁਸੀਂ ਸਹੀ ਕਹਿ ਰਹੀ ਹੋ ਮੈਨੂੰ ਪਹਿਲਾਂ ਹੀ ਅਲੱਗ ਹੋ ਜਾਣਾ ਚਾਹੀਦਾ ਸੀ ਇੰਜ ساری ਉਮਰ ਬੇਮੇਲ ਰਿਸ਼ਤੇ ਚ ਰਹਿ ਕੇ ਖੁਦ ਨੂੰ ਪੱਠੀ ਚ ਤਾਂ ਨਾ ਚੁੱਕੀ ਰੱਖਦੀ ਬਸ ਸਮਾਜ ਰਿਸ਼ਤੇਦਾਰੀ ਦੀ ਸ਼ਰਮ ਹੀ ਲੈ ਵੈਂਦੀ ਆ ਸਾਨੂੰ ਜਦ ਕੇ ਕੋਈ ਕੁਝ ਵੀ ਨਹੀਂ ਕਰਦਾ ਸਾਡੇ ਲਈ ਜਿੰਨਾ ਦੀ ਸ਼ਰਮ ਪਿੱਛੇ ਅਸੀਂ ਰੱਬ ਵੱਲੋਂ ਦਿੱਤੀ ਇੱਕੋ ਇੱਕ ਜ਼ਿੰਦਗੀ ਨੂੰ ਇਹ ਜਿਹੇ ਰਿਸ਼ਤਿਆਂ ਚ ਵਕਤ ਤੋਂ ਪਹਿਲਾਂ ਹੀ ਖਤਮ ਕਰ ਦਿੰਨੇ ਆ ਮੇਰੀ ਅਸਹਿ ਮਾਨਸਿਕ ਪੀੜਾ ਨੂੰ ਕੋਈ ਵੀ ਨਹੀਂ ਸਮਝ ਸਕਦਾ ਹੈ ਕੋਈ ਜੋ ਇਸ ਪੀੜਾ ਇਸ ਦਰਦ ਨੂੰ ਸਮਝ ਸਕੇ ਧੰਨਵਾਦ ਦੋਸਤੋ ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਤੇ ਵਧੀਆ ਕਮੈਂਟ ਜਰੂਰ ਕਰਿਓ